ਸਾਡਾ ਹੀ ਲੈਣਾ ਦੇਣਾ ਇੱਥੇ ਮੱਝਾਂ ਨਾਲ ਮੈਂ
ਇਹ ਏਦਾਂ ਕਰਦੇ ਜਿੱਦਾਂ ਟਰੰਪ ਭੂਆ ਦਾ ਮੁੰਡਾ ਹੁੰਦਾ।
ਅਮਾਂ ਦਾ ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਅੱਜ ਉਹਨੂੰ ਛੱਡ ਕੇ ਆਏ ਤੇ ਅੱਜੇ ਤੁਸੀਂ ਮੈਨੂੰ ਇੱਧਰ ਲਾਤਾ ਪਸ਼ੂ।
ਸੱਚੀ ਉਹਨੂੰ ਮੈਂ ਕਹਿਣਾ ਨਾ ਕਰ ਬੀਬੀ ਨਾ ਕਰ ਨਾ ਦੇ ਉਹ ਹਰਾਮ ਦਿਆ ਉਹ ਥੱਲੇ ਬਹਿ ਕੇ ਕੁਛ
ਕੀ ਹੋਇਆ ਲਾ ਕੇ ਤੁਸੀਂ ਚਾਰ ਭਾਂਡੇ ਸਵੇਰ ਨੂੰ ਬਲੈਕ ਕਾਫੀ ਡੋਬ ਡੋਬ ਕੇ ਪੀਏ
ਮੂੰਹ ਸਾਫ਼ ਕਰ।
ਨਾ ਤਿੰਨ ਦਿਨ ਹੋ ਗਏ ਇਹਨੂੰ ਨਹਾਤਾ ਨਹੀਂ ਹੁਣ। ਮੈਂ ਇਹਨੂੰ ਕੱਲ ਦਾ ਕਹੀ ਜਾਂਦਾ ਨਹਾਲਾ ਨਹਾਲਾ ਨਹਾਲਾ।
ਅਮਾ ਮੇਰੀ ਸਿਹਤ ਨਹੀਂ ਠੀਕ ਸੀ
ਕੱਲ ਅਸੀਂ ਮਾੜਾ ਜਿਹਾ ਕਿਤੇ ਜਾਣਾ ਸੀਗਾ। ਕਹਿੰਦਾ ਨਾ ਨਹਾਉਣਾ ਨਹੁਣਾ ਨੀਗਾ। ਨਹਾਉਣਾ ਏਦਾਂ ਹੀ ਤੁਰ ਪਾ।
ਇਹ ਤਾਂ ਜਿੰਨੇ ਦਿਨ ਮਨਪ੍ਰੀਤ ਸੀ ਨਹਾ ਲਿਆ ਇਹਨੇ ਮਜਬੂਰੀ ਨੂੰ ਉਹਦੀਆਂ ਗਾਲਾਂ ਤੋਂ ਡਰਦੇ ਨੇ ਹਨਾ ਤਾਂ ਹੁਣ ਇਹਦੇ ਨਹਾਉਣ ਨੂੰ ਇਹ ਤਾਂ ਹਫਤਾ ਹਫਤਾ ਨਹੀਂ ਸੀ ਨਹਾਉਂਦਾ
ਹੂੰ।
ਯਾਰ ਇੱਥੇ ਸਿਆਲਾਂ ਨੂੰ ਕਿਹੜਾ ਮਾਮੀ ਲਿਬੜ ਜਾਈਦਾ ਆਂਡਾ ਮੀਟ ਅਸੀਂ ਘੱਟ ਖਾਈਦਾ ਸਿਆਲਾਂ ਨੂੰ ਖਾਈਦਾ ਹੀ ਨਹੀਂ ਅੱਬੜ ਕੀ ਨਹਾਉਣ ਦੇਖੋ ਬੰਦੇ ਕਰਦੇ ਤਾਂ ਕਿਉਂਕਿ ਮੱਥਾ ਟੇਕਣਾ ਪੈਂਦਾ ਕਿਤੇ ਜਾ ਕੇ
ਇਹਨੂੰ ਤਾਂ ਜਦੋਂ ਇਹਨੂੰ ਪੁੱਛਣਾ ਹੈ ਨਾ ਵੀ ਗੋਪੀ ਨਹਾ ਲਾ ਇਹਨੂੰ ਪਤਾ ਸਾਜਨ ਕੀ ਕਹਿਣਾ
ਹਾਂ
ਹਾਂ।
ਅੱਜ ਕਿੰਨੇ ਦਿਨ ਹੋਏ? ਹਜੇ ਹਫਤਾ ਵੀ ਹੋਇਆ ਨਹਾ ਲਵਾਂਗੇ
ਹਾਂ।
ਯਾਰ ਮਾਮੀ ਦੇ
ਦਰ ਫਿਟੇ ਲਾਣ ਤੇ ਇਹ ਜਿਹੀ ਕਰਤੂਤ ਦਾ ਦਰ ਫਿਟੇ
ਨਾ ਨਿੱਤ ਨਾ ਆਵੇ ਦਲਿੱਦਰੀ ਜਿਹੜੇ ਦਲਿੱਦਰ ਚੜਿਆ ਹੋਊ ਉਹੀ ਰੋਜ਼ ਰੋਜ਼ ਨਹਾਊ ਜਿਹੜੇ ਨਹੀਂ ਚੜਿਆ ਅਗਲਾ ਨਹਾਊ ਹੀ
ਨੇ
ਤੇਰੇ ਪੈਰਾਂ ਤੋਂ ਲੈ ਕੇ ਸਿਰ ਤੱਕ ਦਲਿੱਦਰ ਹੀ ਆ।
ਨਾ ਯਾਰ ਹੋਰ ਗਿਆ ਛੋਟਾ ਜਿਹਾ ਨਹੀਂ ਦੇਖਿਆ ਛੋਟਾ ਡੌਨ ਡੌਨ ਇਹ ਆਪਨ ਕਾ ਭਾਈ ਛੋਟਾ ਡੌਨ ਔਨ ਬੈਠਾ ਨਵਾ ਸਕਦਾ ਐਂਟਰੀ ਫੀਸ
ਦਲਿੱਦਰ ਹੀ ਆ
ਆ ਤੌਲੀਆ ਵਾ।
ਪਾਲ ਦੇ ਕੈਮ ਕੈਮ ਕੈਮ
ਨਵਾਂ ਆ ਇਹ ਜਿਹੜਾ ਲੈ ਚੱਲਿਆ। ਤੌਲੀਆ।
ਕੀ ਉਹ ਤੋਲੀਆ ਬੋਟੀ ਦੇ ਨਾਲ ਹੈ ਗੋਪੀ ਉਹਨੇ ਆ ਕੇ ਫੇਰ
ਯਾਰ ਵੇ ਗਿਆ
ਇੱਕ ਹੀ ਗੱਲ ਆ ਇਹਨਾਂ
ਮੇਰੇ ਪੈਸੇ
ਜਬ
ਦੀ।
ਲਵਾਉਣੇ ਆ ਇਹ ਨਵੇਂ ਪੈਸੇ ਲਵਾਉਣੇ ਪੈਸੇ ਤਾਂ ਅੱਗੇ ਹੈ ਨਹੀਂ ਉੱਥੇ ਵਿਆਜ ਪਈ ਜਾਂਦਾ ਆ
ਆਏਗੀ ਮੇਰੀ ਸਪਨੋਂ ਕੀ ਰਾਨੀ ਕਬ
ਉਹ ਕਿਸ਼ਤਾਂ ਦੇਤੀਆਂ।
ਪੈਸਿਆਂ ਨੂੰ ਹੈ
ਆਏਗੀ ਤੂੰ
ਏਸੀ ਦੀਆਂ ਕਿਸ਼ਤਾਂ ਦੇਤੀਆਂ।
ਉਹ ਤਾਂ ਰਹਿੰਦੀਆਂ ਹਜੇ
ਓਹੋ।
ਏਸੀ ਦੀਆਂ ਰਹਿੰਦੀਆਂ ਫਰਿੱਜ ਦੀਆਂ ਹੀ ਲੱਥੀਆਂ ਇਹ ਸੁਣਦਿਆਂ ਦੀ ਹੋ ਗਈ ਸਾਰੀ ਉਮਰ ਤਾਂ ਮੇਰਾ ਬੁੜਾ ਤੇਰੀਆਂ ਸੁਣਦਾ ਸੁਣਦਾ ਦਾ ਬਹਿ ਗਿਆ ਉਹ ਵਿਚਾਰਾ ਆਪੇ ਤੇਰੀਆਂ ਸੁਣਦਾ ਆ ਗਿਆ
ਮੇਰੀ ਤਾਂ ਗੱਲ ਗੋਪੀ ਸੁਨਿਆਰੇ ਨੂੰ ਵਿਆਜ ਹੀ ਦੇ ਦੇ
ਕੱਲ ਭਰਾਵਾ ਕਿਤੇ ਰੋਟੀ ਮੰਗੀ ਹੋਣੀ।
ਵਿਆਜ ਹੀ ਦੇ ਦੇ
ਡੈਡੀ ਨੇ ਓਹ ਭਰਾਵਾ ਡੈਡੀਆਂ ਦਾ ਹਾਲ ਆ ਉਹ ਤੁਹਾਡੇ ਬੰਨੇ ਹੱਥ ਉਹ ਕਹਿੰਦਾ ਇਹਨਾਂ ਨੂੰ ਹੀ ਬੋਲ ਇਹਨਾਂ ਨਾਲ ਹੀ ਚੱਲਦਾ ਐਵੇਂ ਨਾ ਵਾ ਕਦੇ ਨਾ ਰਾਤ ਬਰਾਤੇ ਸਾਡੇ ਵਰਗਾ ਇੱਥੇ ਹੋਵੇ ਨਾ
ਉਹ ਭਰਾਵਾ ਕਹਿੰਦਾ ਮੈਂ ਏਦਾਂ ਹੀ ਚੰਗਾ ਭੁੱਖਾ ਆਹੋ ਮੇਰੇ ਮੂੰਹ ਨਾਲ ਕਹਿੰਦਾ ਐਵੇਂ ਔਖਾ ਹੋਇਆ।
ਹੱਥ ਲਾਵੇ ਮੈਨੂੰ ਕਿੱਦਾਂ ਲਾਉਣਾ ਬਥੇਰੇ ਛਿੱਤਰ ਖਾਦੇ ਹੁਣ ਨਹੀਂ ਖਾਣੇ ਹਾਂ ਜ਼ਮਾਨਾ ਬੀਤ ਗਿਆ ਹਾਂ।
ਲੈ ਤਾਂ ਸਾਨੂੰ ਕੀ ਆ ਚਲੋ ਠੀਕ ਆ ਚਲੋ ਠੀਕ ਆ ਪਤਾ ਉਤਲੇ ਲੱਗਣਾ ਜਦੋਂ ਰੈਲ ਦੇ ਪਿੰਡ
ਥੱਪੜ ਮਾਰੂ ਮੇਰਾ ਮਨਾ ਹੈਗਾ ਬਚਾਉਣ ਨੂੰ ਮੈਨੂੰ
ਬੇਹੋਸ਼ ਹੋਈ ਮਿੰਦੇ ਨੇ ਕੁੱਟੀ ਮਨਾ ਨਾ ਤੇਰਾ ਹੂੰ ਨਹੀਂ ਘਰ ਵੜਦਾ ਹੈ ਉਹਨੂੰ ਇਹੀ ਪੁੱਛ ਲੈ ਤੁਹਾਡੀ ਮੱਝ ਕਿਹੜੀ ਆ
ਮਣਾ ਦਾ ਵਿਚਾਰਾ ਘਰੇ ਨਹੀਂ ਆਉਂਦਾ।
ਉਹ ਮੇਰੀ ਮਾਂ ਨੂੰ ਆ
ਆਹ ਦੇ ਛੋਟਾ ਡੋਨ ਹੱਸਿਆ
ਏਦਾਂ ਮਾਜ ਹੋਣਾ ਗੋਪੀ ਵੀ ਕਿਸੇ ਦਿਨ।
ਏਦਾਂ
ਏਦਾਂ ਮਾਜ ਹੋਣਾ ਕਿਸੇ ਦਿਨ ਤੂੰ ਵੀ।
ਏਦਾਂ ਛਿੱਤਰਾਂ ਨਾਲ ਵੱਜਣਾ ਉਹਨੂੰ ਮਾਂਜਣਾ ਛੋਟੇ ਨੂੰ ਜਿਹੜਾ ਕੁੱਤਿਆਂ ਨਾਲ ਫਿਰਦਾ ਆ
ਉਹ ਤੁਸੀਂ ਭੁੱਲ ਜਾਓ ਉਹ ਕਦੇ ਦਿਨ
ਉਹ ਦਿਨ ਕਦੇ
ਦੇ ਨਹੀਂ
ਨਹੀਂ ਆਉਣਾ ਯਾਰ ਅਮਾ ਤੈਨੂੰ ਪਤਾ ਤੈਨੂੰ ਛੋਟੇ ਨਾਲ ਗੱਲ ਕਰ ਇੰਨਾ ਜਿਗਰਾ ਚਾਹੀਦਾ ਮਨੀ ਨਾਲ ਤੈਨੂੰ ਗੱਲ ਕਰਨ ਨੂੰ ਵਟ ਵਾਏ ਕਿਉਂਕਿ
ਨਹੀਂ ਹੋਣਾ।
ਕਿਉਂ ਆ ਕੀ ਗੱਲ ਉਹਨੂੰ।
ਤੁਸੀਂ ਡਰਦੇ ਆ ਯਾਰ ਉਹਦੇ ਤੋਂ ਸਾਰਾ ਟੱਬਰ
ਮੈਂ ਜੰਮਿਆ ਮੇਰਾ ਪੁੱਤ ਆ ਮੈਂ ਕਾਹਤੇ ਡਰਨਾ?
ਥੜ ਥੜ ਕੰਬਦੇ ਉਹਦੇ ਮੁਰੇ
ਨਹੀਂ ਯਾਰ ਮੈਂ ਸਾਜਨ ਇਹ ਹਨੇ ਪਤਾ ਮੈਨੂੰ ਕਹਿ ਦਿੰਦੇ
ਨਿਆਣ ਤੁਸੀਂ ਡਰੋ ਸਾਤੋਂ ਅਸੀਂ ਨਹੀਂ ਸਾਤੋਂ ਡਰਨਾ।
ਅਸੀਂ ਤਾਂ ਡਰਦੇ ਆ।
ਕੋਈ ਡਰਦੇ ਨਹੀਂ।
ਅਸੀਂ ਤਾਂ ਡਰਦੇ ਆ।
ਆਹ
ਇੱਕ ਕਲੇਸ਼ ਤੋਂ ਡਰਦੀ ਆ ਹੋਰ ਡਰਦੀ ਨਹੀਂ ਮੈਂ।
ਕਲੇਸ਼ ਬੇਬੇ ਬਾਈ ਰੋਣ ਕਾ ਲੱਗ ਸਾਜਨ
ਹਾਂ।
ਉਹ ਆਪਾਂ ਵੀ ਕਲੇਸ਼ ਪਾਇਆ ਕਰੀਏ ਫਿਰ ਆਪਣਾ ਵੀ ਥੋੜਾ ਖੌਫ ਬਣੂਗਾ।
ਜੋਤਾ ਕਿੱਦਾਂ ਬਰੂ ਤੁਹਾਡੇ
ਆ ਸਾਡਾ ਇਹ- ਇੱਕ ਸਾਲਾ ਮੇਰਾ ਹੀ ਨਹੀਂ ਖੌਫ ਹਨਾ? ਕੱਲ ਮੈਂ ਗਿਆ ਉਹ ਗੜਸ਼ੰਕਰ ਗਿਆ ਨਾ ਮੈਨੂੰ ਧਾਰਾਂ ਚੋਲਾ ਚੋਲਾ ਤੇਰੇ ਬੁੜੇ ਨੇ ਨਹੀਂ ਚੋੜੀਆਂ ਹੈਗੀਆਂ ਉਹ ਖੜੀਆਂ ਖੜੀਆਂ ਰਹਿਣ ਮਾਮਾ ਤੇਰੀਆਂ ਮੈਂ ਕਿਹਾ ਚਲੋ ਠੀਕ ਹੈ ਹੋਰ ਗਿਆ ਯਾਰ ਫੋਨ ਚੱਲਦਾ ਨੇ ਫਿਰ ਮੈਂ ਤਾਂ ਨਹੀਂ ਯਾਰ ਖਿੱਚ ਕੇ ਉਦੋਂ ਬੋਲਿਆ ਮਾੜਾ
ਉੱਥੇ ਆਪਾਂ ਮੁੰਡਿਆਂ 'ਚ ਬੈਠੇ ਜਾਂ ਤੇਰੀ ਬੇਇੱਜ਼ਤੀ ਕੀਤੀ। ਨਾਲੇ ਉਹਦੀ ਹੋਈ
ਕੀ ਕਹਿ ਕੀ ਦੇਖਾਂ ਕੀ ਦੇਖਾਂ ਬੰਦਕ ਬੰਦੇ ਮੈਂ ਕਿਹੜਾ ਕਿ-
ਜਿਹਾ ਦੇਖਿਆ ਤਾਂ ਕਰ ਯਾਰ ਅੰਮਾ ਉਹਦਾ ਯਾਰ ਬੰਦੇ ਕ ਬੰਦਾ ਤਾਂ ਦੇ ਲਿਆ ਕਰ ਮਗਰ ਸਪੀਕਰ ਤੋਂ ਬਾਹਰ ਤੇਰਾ ਫੋਨ ਪਾਟਣ ਤੇ ਆਵਾਜ਼ ਜਾਵੇ।
ਮੈਂ ਕਿਹੜਾ ਕਿਸੇ ਨੂੰ ਕੁਛ ਕਹਿੰਨੀ ਆ
ਉਹ ਜਿਹੜਾ ਕੰਨ ਨੂੰ ਵੀ ਲਾਈਦਾ ਉਹ ਤੋਂ ਹੀ ਆਵਾਜ਼ ਬਾਹਰ ਜਾਂਦੀ ਆ
ਤੋਰ ਕੇ ਮੇਰਾ ਅੱਗੇ ਗੋਡਾ ਦੁਖਦਾ ਨਹੀਂ ਤੂੰ ਸਾਨੂੰ ਹੀ ਦੇ ਦੇ ਕਣਕ ਵਾਲੀ ਗੋਲੀ
ਮਾਰਦਾ ਚੜਚੜਾ ਦੇ ਦੋ ਮੈਨੂੰ।
ਗੋਡਾ ਆ ਵਿੰਗਾ ਲੱਗਦਾ
ਦਹੀਂ ਦੇ ਵਿੱਚ ਪਾ ਕੇ ਮੈਨੂੰ ਤਾਂ ਦੇਣ ਨੂੰ ਫਿਰਦੀ ਆ
ਆ ਦੇ ਲੈ ਓਏ ਇਸ ਕੰਮ ਨੂੰ ਜੰਮੇ ਕੁੱਤਿਆ।
ਮੈਂ ਕਿਹਾ ਤੇਰਾ ਗੋਡਾ ਆ ਵਿੰਗਾ ਲੱਗਦਾ ਮੈਨੂੰ ਕਿਤੇ ਕਿਤੇ।
ਹੋਰ ਕਿ ਮੈਂ ਤਾਂ ਨਹੀਂ। ਕੰਚਾ ਵੀ ਨਹੀਂ ਆਹ ਤੇ ਜਮਾਂਦਰੂ ਹੀ ਆ ਇਹ
ਗੋਪੀ ਉਹ ਤੇਰੀ ਹੱਡੀ ਸਹੀ ਹੋ ਗਈ?
ਇਹ ਲਾਈਟ ਲਵਾਈ ਆ।
ਘਟ ਗਈ ਘਟ ਗਈ ਘਟ ਗਈ
ਇਹ ਲੈਟ ਆ ਨਹੀਂ ਘਟੀ ਨਹੀਂ ਜਮਾਂਦਰੂ ਹੀ ਆ।
ਜੇ ਕਿਤੇ ਝੋਨਾ ਝਾਨਾ ਬਾਈ ਮੌਕੇ ਰਾਤ ਨੂੰ ਦੇਖਣਾ ਪੈ
ਅੱਗੇ ਤਾਂ ਬਹੁਤ ਸੀ
ਘਟਣੀ ਸਾਲੀ ਹੁਣ ਜਦੋਂ ਬੁੜਾ ਹੋ ਗਿਆ ਉਦੋਂ ਘਟਣੀ ਆ।
ਜਾਵੇ
ਬੋੜਾ ਹਜੇ ਤਾਂ ਪਾਲ ਪਾਲ ਦੇਖਦੀ ਆ ਤੂੰ ਬੋੜਾ ਹੋ ਗਿਆ
ਲੈ, ਤੇਰੇ ਤਾਂ ਪੜੇ ਹੀ ਨਹੀਂ ਹੱਲੇ ਸਾਰੀ ਉਮਰ ਪਾਲ ਪਾਲ ਦੇ ਦੇਗਾ
ਇਹ ਲਾਈਟ ਪੀਲੀ ਆ ਕਿ ਐਲਈਡੀ ਐਲਈਡੀ ਆ ਇਹ
ਪਾਲ ਪਾਲ ਹੀ ਦੇਖਦੀ ਆ।
ਜਦੋਂ ਇਹ ਮੋਰੇ ਬੋਲ ਬੜੇ ਔਖੇ ਪਾਲੇ ਆ। ਅੱਜ ਮੈਨੂੰ ਕੱਲਾ ਕਰ ਕਰ ਦਿਖਾਉਂਦੇ ਭੈਣ
ਹਾਂ
ਉਹ ਉਦੋਂ ਦੇਖਿਆ?
ਮੈਂ ਕੱਲਾ ਪਾਲਿਆ ਯਾਰ
ਦੋਏ
ਤੇਰੀ ਗੱਲ ਤਾਂ ਸੁਣ
ਜਿਹੜਾ ਪਾਲਿਆ ਉਹਨੂੰ ਤਾਂ ਤੂੰ ਕੁਛ ਕਹਿੰਦੀ ਨਹੀਂ ਪਰ ਮੈਨੂੰ ਕੱਲੇ ਨੂੰ ਪਾਲਿਆ ਜਿਹੜਾ ਨਾਲ ਪਾਲਿਆ ਉਹਨੂੰ ਵੀ ਕੁਛ ਕਹਿੰਦੇ ਉਹ ਲੈ ਛੋਟਾ ਡਾਉਂ ਦੇਖ ਆਹੋ।
ਨਾ ਤੈਨੂੰ ਨੀ ਪਾਲਿਆ। ਉਹਦੇ ਪਹਿਲਵਾਨ ਆ ਗਿਆ
ਮੈਂ ਕੱਲਾ ਹੀ ਫਸ ਜਾਣਾ ਯਾਰ
ਮੈਂ ਕਿਹਾ ਉਦੋਂ ਦੇਖਿਆ ਮੈਂ ਤਾਂ ਮਣੀ ਨੂੰ ਬੁਲਾਉਣਾ ਨਹੀਂ ਮੈਂ ਤਾਂ ਮਣੀ ਨੂੰ ਬੁਲਾਉਣਾ ਨਹੀਂ ਜਦ ਇਹ ਮੱਖਣੀ ਦਹੀਂ ਪਾ ਪਾ ਨੂੰ
ਨਾ ਨਾ ਨਹੀਂ ਛੋਟਾ ਡਾਨ ਤਾਂ ਉਹ ਉਹ ਨਾਲੇ ਐ ਕਰਦੀ
ਮਾਂ ਆ ਮਾਂ ਆ
ਰੋਟੀਆਂ
ਨਾਲੇ ਮੱਖਣੀ ਲੱਸੀ ਲੱਸੀ ਬਿਨਾਂ ਤਾਂ ਰੋਟੀ ਨਹੀਂ ਖਾਂਦਾ ਉਹ।
ਹਾਂਜੀ ਇਹ ਤਾਂ ਹੈ ਹੂੰ
ਮਾਂ ਆ ਜੇ ਹੁੱਦਾਂ ਦੀ ਕੋਈ ਹੋਰ ਹੋਵੇ ਹਨਾ ਤਾਂ ਕਦੀ ਬੁਲਾਵੇ ਨਾ।
ਪਤਾ ਤਾਂ ਤੀਵੀਂ ਇਹਦੇ ਲੱਗਣਾ।
ਮਾਂ ਰਾਤ ਨੂੰ ਲੜ ਪਾ
ਜਦੋਂ ਤੀਵੀਆਂ ਵੀ ਘੇਲਾ ਲਾ ਖਾਣੀਆਂ ਪਈਆਂ
ਸਾਲਾ ਮਾਂ ਦਾ ਸਾਡੇ ਨਾਲ ਹੀ ਵੈਰ ਆ ਤੂੰ ਕਹਿ ਓਏ ਮਾਂ ਦਾ ਸਾਡੇ ਨਾਲ ਹੀ ਵੈਰ ਆ।
ਨਾ ਤੁਹਾਨੂੰ ਤਾਂ ਮਿਲਦੀ ਨਹੀਂ ਹਰਾਮ ਦਿਆ
ਆ ਸਾਡੇ ਨਾਲ ਹੀ ਬਹਿਰ ਆ।
ਤੁਹਾਨੂੰ ਤਾਂ ਮਿਲਦੀ ਨਹੀਂ
ਆ ਚਿਮਟਾ ਜਿਹਾ ਉੱਤੇ ਰਗੜ ਹੋ ਜਾਂਦਾ ਵਿਚਾਰਾ। ਹਰੇਕ ਵਾਰੀ ਕਹਿੰਦਾ ਭਰਾਵਾ ਮੈਨੂੰ ਇੱਕ ਦਿਨ ਕਹਿੰਦਾ ਯਾਰ ਪਹਿਲਾਂ ਮੈਨੂੰ ਇਹ ਦੱਸ ਮੇਰੇ ਕੋਲ ਕੋਈ ਕਸੂਰ ਹੋਇਆ। ਮੇਰਾ ਕੀ ਕਸੂਰ? ਕਹਿੰਦਾ ਕਸੂਰ ਤਾਂ ਦੱਸੋ ਮੇਰਾ ਕੀ ਆ। ਕਹਿੰਦਾ ਹੱਥ ਹੀ ਬੰਨੇ ਕਹਿੰਦਾ ਤੁਹਾਡੀ ਤਾਂ ਬੁੜੀ ਵਿਆਹ ਗਾਲਾਂ ਹੀ ਬਹੁਤ ਕੱਢਦੀ ਹੈ ਜੇ ਚਾਹ ਮੰਗ ਲਓ। ਰਾਤ ਨੂੰ ਦੁੱਧ ਰਾਤੀ ਸ਼ਰਤ ਲਾ ਕੇ ਇੰਨੇ ਐਨੇ ਪੋਚੇ ਪਾਏ ਆ ਨਾ ਕਿਤੇ ਨਿਆਣੇ ਦੁੱਧ ਆਵੇ ਪਹਿਲੇ ਉਹ ਤਾਂ
ਆਹੋ।
ਮੈਂ ਖਾ ਜਾਣਾ ਦੁੱਧ ਨੂੰ
ਜਾਣ ਕੇ ਕਿਸ ਲਈ
ਉਹਦਾ ਕਰਨ ਅਰਜੁਨ ਦਾ ਰਾਤੀ ਗਾਣਾ ਲਾਤਾ ਆਏਂਗੇ ਕਰਨ ਅਰਜੁਨ ਆਏਂਗੇ ਤਾਂ ਕਰਕੇ ਦੁੱਧ ਉਬਾਲ ਕੇ ਦੇਤਾ ਨਹੀਂ ਤਾਂ ਉਹ ਮਿਲ ਗਿਆ ਹਟਿਆ ਹੀ ਕਰਨ ਅਰਜੁਨ।
ਆ
ਦੁੱਧ ਵਾਲ ਕੇ ਸਾਜਨ ਤੈਨੂੰ ਮੈਂ ਇਹ ਕਿਹਾ ਮੈਂ ਕਿਹਾ ਸਾਜਨ ਦੁੱਧ ਵਾਲਿਆ ਪਿਆ ਜਿਹਨੇ ਪੀਣਾ ਮੈਂ ਕਿਹਾ ਚੱਕ ਕੇ ਪੀ ਲਓ।
ਆਪੇ ਨਹੀਂ ਪੀਤਾ।
ਨਾਸਾਂ 'ਚ ਤਾਂ ਦੇਣੋਂ ਰਹੀ ਮੈਂ। ਮੇਰੇ ਮੈਂ ਵੀ ਥੱਕ ਜਾਂਦੀ
ਇਹ
ਜਾਂ ਬੈੱਡ ਤੇ ਗਲਾ
ਭਰਾਵਾ ਸਾਰੀ ਦਿਹਾੜੀ।
ਚਾਹੁੰਦਾ ਸਟ੍ਰੋ ਪਾ ਕੇ ਵਿੱਚ ਦੁੱਧ ਦੇ ਮੈਨੂੰ ਮਿਲੇ।
ਥੱਕਣ ਤੂੰ ਮੈਂ ਕਹਿੰਦਾ ਫੈਕਟਰੀ ਜਾਨੀ ਐ
ਕੀ ਗੱਲ ਮੈਂ ਕ- ਅੱਛਾ ਦੇ
ਜਾਂ ਤੇਰੇ ਵਰਗੇ ਬੁੜੀਆਂ ਬਾੜਾ ਸਾਰਾ ਪਸ਼ੂਆਂ ਦਾ ਸੁੰਬਰਦੀਆਂ
ਸਹੀ ਗੱਲ ਆ
ਹਾਂ।
ਲਿਪਦੀਆਂ ਪਸ਼ੂਆਂ ਦਾ ਹੈਨਾ ਸਾਰਾ ਤੇ ਹੋਰ ਤੋਂ ਹੀ ਕੀ ਆ?
ਹਾਂ, ਲੈ। ਹੁਣ ਲਿਪਣ ਲਾ ਦੇ। ਬਥੇਰਾ ਲਿਪਿਆ।
ਯਾਰ ਮਾਮੀ ਮੈਂ ਤੈਨੂੰ ਇੱਕ ਗੱਲ ਦੱਸਾਂ।
ਬਥੇਰਾ ਲਿਪੇ।
ਅੱਜ ਦੇ ਸਮੇਂ ਦੇ ਵਿੱਚ ਨਾ ਕੁੜੀਆਂ ਕਹਿ ਦਿੰਦੀਆਂ "ਸ- ਸਾਡੇ ਤੇ ਪਤੀ ਸਾਨੂੰ ਟਾਈਮ ਨਹੀਂ ਦਿੰਦੇ ਟਾਈਮ ਨਹੀਂ ਦਿੰਦੇ।
ਹਾਂ
ਟਾਈਮ ਪਤਾ ਕੀ ਹੈ ਸਾਡੇ ਬੰਦਿਆਂ ਦੀ ਗਲਤੀ ਅਸੀਂ ਇਹਨਾਂ ਤੋਂ ਆਪਣਾ ਟਾਈਮ ਖੋਹ ਲਿਆ।
ਹਾਂ
ਅੱਗੇ ਲਿਪਦੀਆਂ ਹੁੰਦੀਆਂ ਸੀ ਵਿਹੜੇ ਮਧਾਣੀ ਰੜਕਣੀਆਂ ਹੈ ਪਸ਼ੂ ਨਲਾਉਣੇ ਪਸ਼ੂ ਧਾਰਾਂ ਚੋਣੇ ਗੋਹਾ ਚੱਕਣਾ ਪਾਥੀਆਂ ਪੱਥਣੀਆਂ ਫਿਰ ਸਾਡੇ ਵਰਗੇ ਚਿੱਲੇ ਮਿੱਲੇ ਹੈ ਫਿਰ ਸੱਸ ਸਹੁਰਾ।
ਗੋਹਾ ਚੱਕਣਾ ਗੋਹਾ ਪੱਥਣਾ ਦਾ ਧਾਰਾ ਚੋਣ
ਇਹਨਾਂ ਦੀ ਤਾਂ ਇਹੀ ਟੱਬਰ 'ਚ ਮੱਤ ਵੱਜੀ ਰਹਿੰਦੀ ਬੁੜੀਆਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਰਨਾ ਕੀ ਹੈ ਕੀ ਨਹੀਂ ਕਰਨਾ। ਅੱਜ ਦੀਆਂ ਨੂੰ ਤਾਂ ਮੈਂ ਜੋ ਅਕਲ ਆਈ ਪਈ ਹੈ। ਲਾ ਕੇ ਤੁਸੀਂ ਚਾਰ ਭਾਂਡੇ ਸਵੇਰ ਨੂੰ ਬਲੈਕ ਕਾਫੀ ਡੋਬ ਡੋਬ ਕੇ ਪੀਏ।
ਮੂੰਹ ਸਾਫ਼ ਕਰ ਹੂੰ ਨਹੀਂ।
ਕੀ ਹੈ? ਸੋਹਣਾ। ਫੇਸ ਕੱਟ ਬਹੁਤ ਸੋਹਣਾ। ਮਾਮੇ ਤੂੰ ਛੋਟਾ ਡਾਊਨ।
ਨਾ
ਅੱਜ ਕੱਲ ਦੀਆਂ ਤਾਂ ਬਲੈਕ ਕਾਫੀ ਪੀ ਕੇ ਸਾਰਾ ਟੱਬਰ ਬਲੈਕ ਕਾਫੀ ਤੇ ਲਾਇਆ ਆ। ਉਹੀ ਪਾਣੀ ਜਿਹਾ ਵਾਲ ਕੇ ਤੱਤਾ ਜਿਹਾ ਦੇ ਦੇਣਾ। ਗੱਲਾਂ ਮਾਰਦੀਆਂ ਕੰਮ ਤਾਂ ਤੈਨੂੰ ਹਲੇ ਪਏ ਨਹੀਂ ਉਹ ਪਤਾ ਨਹੀਂ
ਤੈਨੂੰ ਬਲੈਕ ਕਾਫੀ ਕਹਿਣ ਪੀਣ ਲਾ
ਮੇਰੇ ਜਿੰਨੇ ਕੰਮ ਕਹਿਣ ਕਰਨੇ ਆ। 12 ਮੱਝਾਂ ਹੁੰਦੀਆਂ ਸੀ ਤੇਰੇ ਬਾਬੇ ਦੀਆਂ।
ਉਹ ਯਾਰ ਪਹਿਲਾਂ ਭੈਣ ਚੋ ਦਸ ਦੀ ਹੁਣ ਦੋ ਹੋਰ ਪਾਤੀਆਂ
ਹਾਂ
ਇੱਧਰ
ਗੱਲਾਂ
10 12 ਫਿਰ
ਨਾ
ਲੈ ਲੈ
ਕੱਟੇ ਬੱਚੇ ਵੀ ਹੁੰਦੇ ਸੀ
ਮੈਂ ਗਿਆ
ਫੇ ਭੈਣ ਚੋ ਦਸਾਂ ਮੱਝਾਂ ਦੇ ਦੋ ਹੀ ਕੱਟੇ ਸੀ ਹੈ? ਪਾ ਨਹੀਂ ਦਸਾਂ ਮੱਝਾਂ ਦੇ ਦੋ ਕੱਟੇ ਤੇ ਆਹ ਦੇ ਲੈ ਝੂਠ ਇੱਥੋਂ।
12 ਸੁਣ ਮੇਰੀ ਗੱਲ।
ਝੂਠ ਇਸ ਮੁੰਨੇ ਭੂਲ ਨਾ ਜਾਣਾ ਤੂੰ ਆਪਣਾ ਫਰਜ਼ ਨਿਭਾ ਮੈਂ ਤੇ ਹੀ ਗੱਲ ਆ ਫਰਜ਼ ਨਿਭਾਉਂਦਾ ਹੀ ਇੱਥੇ ਤੱਕ ਆ ਗਿਆ। ਹੁਣ ਤਾਂ ਸਾਲੇ ਲੱਤਾਂ ਵੀ ਜਵਾਬ ਦੇ ਗਈਆਂ।
ਸੁਣ ਮੇਰੀ ਗੱਲ ਤੂੰ ਮੇਰੀ ਗੱਲ ਕਰਦਾ ਨਾ ਇੱਕ ਮਿੰਟ ਤੂੰ ਆਪਣੀ ਸੁਣਾ ਲਈ ਹੁਣ ਮੇਰੀ ਵੀ ਸੁਣ ਹੁਣ ਮੇਰੀ ਵੀ ਸੁਣ।
ਆਹ ਵੇ ਨਹੀਂ ਮੈਂ ਨਹੀਂ ਸੁਣਨੀ ਮੈਂ ਨਹੀਂ ਮੈਂ ਸੁਣਨੀ ਨਹੀਂ ਆਹ ਦੇਖ ਗਲਾ ਤੁਹਾਡੇ ਆਹ, ਉਹ ਬੇੜਾ ਤਦੇ ਬੇੜੇ ਚ ਗੰਦ ਹੋ ਗਏ ਭੈਣੋ
ਮਾਮੀ ਐਡਾ ਬੇੜਾ ਕਰਦੇ ਗੰਦੇ ਹੱਥ ਮੇਰੇ। ਇੰਨਾ ਲੱਪਦੀ ਹੁੰਦੀ ਸੀ ਏਡਾ ਵੱਡਾ ਵਿਹੜਾ ਹੁੰਦਾ ਸੀ ਉਹ ਕਮਰੇ ਤਾਂ ਹੁਣ ਪਾਏ ਉਹਨਾਂ ਨੇ।
ਲੈ
ਨਲਕਾ ਗੇੜ ਗੇੜ ਗਰਮੀਆਂ ਦੇ ਵਿੱਚ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਸੀ ਮੇਰੇ ਛਾਲੇ ਹੋ ਗਏ ਸੀ ਹੱਥਾਂ ਤੇ।
ਲੈ ਤੂੰ ਪਹਿਲਾਂ ਮੈਨੂੰ ਦੱਸ ਸੱਚ ਕਿਹੜੇ ਤੁਸੀਂ ਸੱਚ ਕਦੋਂ ਬੋਲਿਆ ਸੱਚ ਕਦੋਂ ਸੀ?
ਹਾਂ ਭਾਵਾਂ ਬ- ਮੇਰਾ ਸੱਚੇ ਹੀ ਸੀ ਇਹ ਸਾਰਾ।
ਕਦੋਂ ਲਾਸਟ ਵਾਰ ਕਦੋਂ ਸੀ?
ਸੁਣਦਾ ਹੈ।
ਲਾਸਟ ਵਾਰ ਕਦੋਂ ਸੱਚ ਬੋਲਿਆ?
ਮੈਂ ਚਪੇੜ ਏਦਾਂ ਦੀ
ਨਹੀਂ, ਇੱਕ ਮਿੰਟ
ਇੱਥੇ ਕੁਛ ਬਣਦਾ
ਮਾਰਨੀ ਆ ਨਾ
ਗਾਂਧੀ ਦਾ
ਸੀਗਾ ਰਾਹ 'ਚ। ਕਹਿੰਦੇ ਹਾਂ ਮੇਰੇ ਭਰਾਵਾਂ ਦੀ ਪੈਲੀ ਆ ਉਧਰ।
ਕਿੱਥੇ?
ਆ ਜਿੱਦਣ ਆਪਾਂ ਆਉਂਦੇ ਸੀਗੇ ਉਧਰੋਂ।
ਹੈਗੀ ਆ।
ਉਹ ਯਾਰ ਕਿਉਂ ਮੁੰਡੇ ਨੂੰ ਝੂਠ ਬੋਲਦੇ ਆ?
ਕੁੱਤਿਆ
ਉਹ ਇੰਨੇ ਚ ਕਹਿ ਦਿੰਦਾ ਬਹੁਤ ਮਤਲਬ ਰਿਜੀ
ਤਕੜੇ ਆ
ਮੈਂ ਕਿਹਾ ਤੇਰੇ ਬਾਬਾ ਰਿਚ ਹੀ ਆ ਪਿੱਛੋਂ ਹੀ ਸ਼ੁਰੂ ਤੋਂ।
ਹਾਂ ਦਾ ਹਮ,
ਪੈਲੀ ਸਾਡੀ ਸੀਗੀ ਭਰਾਵਾ।
ਕਿੰਨੀ ਕੁ?
ਸੀਗਾ ਸਾਡੇ ਪੰਜ ਸੱਤ ਖੱਤੇ ਉੱਥੇ ਉੱਪਰ ਉਹ ਰੋਡ ਤੇ ਮੇਨ ਰੋਡ ਤੇ ਸੀ।
ਕਿੱਥੇ ਕਿੱਥੇ
ਮੇਨ ਰੋਡ ਤੇ
ਉਹ ਸਾਡੇ
32 ਸਾਲ ਦਾ ਮੈਂ ਹੋ ਗਿਆ ਤੇ ਇਹਨਾਂ ਦਾ ਵਿਆਹ ਵੀ ਮੈਨੂੰ ਲੱਗਦਾ ਪਤਾ ਨਹੀਂ ਕਦੋਂ ਹੋਇਆ ਸੀ। ਯਾਨੀ ਇੰਨੇ ਸਾਲ ਹੋ ਗਏ ਤੇ ਅਸੀਂ ਤਾਂ ਦੇਖੀ ਨਹੀਂ।
ਮਾਮੀ ਉਹ ਫੇ ਬਜ਼ੁਰਗ ਵੇਚ ਗਿਆ ਸੀ।
ਜ਼ਮੀਨ ਤਾਂ ਬਥੇਰੀ।
ਲੈ ਲਾ ਆ ਸੁਣ ਲਾ
ਆ ਤਾਂ ਤੇ ਤੈਂ ਰਸਤਾ ਕਰਾ ਲਿਆ ਸੀ ਆਪਣਾ ਹਨਾ ਇਹਨਾਂ ਦੀ। ਸਾਲੀ ਪਤਾ ਹੀ ਨਹੀਂ ਨਹੀਂ ਇਹਨਾਂ ਦਾ ਨਹੀਂ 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 ਬਾਜ਼ਾਰ ਕੇ ਉਦੋਂ ਬੈਠ ਗਏ ਜਦੋਂ ਜਿੱਥੇ ਹੈ ਨਾ ਇਹਨਾਂ ਦਾ ਇੰਸਟੀਚਿਊਟ ਖੁੱਲਾ ਆ।
ਜ਼ਮੀਨ ਨਹੀਂ ਸਾਡੇ ਬਜ਼ੁਰਗ ਹੀ ਵੇਚ ਗਿਆ ਸੀ। ਹਾਂ ਉਹ ਸਾਡਾ ਹੀ ਸੀ।
ਆ
ਉਹ ਇਹਨਾਂ ਦਾ ਹੀ।
ਉਹ ਨਹੀਂ ਜਿਹੜਾ ਹੁਣ ਇੱਥੇ ਖੁੱਲਣ
ਹਾਂ।
ਆ
ਲੱਗਾ।
ਆ ਬਾਬਾ ਸ਼ਰਮ ਕਦੇ ਤਾਂ ਖੁੱਲਣ
ਇਹ।
ਉਹ ਨਹੀਂ ਉਹ ਪਹਿਲਾਂ ਸਾਡਾ ਹੀ ਸੀ ਵੀ ਅਸੀਂ ਵੇਚ ਦਿੱਤੀ ਬਾਬਿਆਂ ਨੇ।
ਲੱਗਾ। ਹਾਂ। ਤੇ ਉਹਨਾਂ ਦੀ ਚੰਦੀ ਜ਼ਮੀਨ ਤੂੰ ਵੇਚਤੀ। ਓ।
ਆ ਬਾਬਿਆਂ ਨੇ ਵੇਚਤੀ ਸੀ।
ਹਾਂ ਤੈਨੂੰ ਕੀ ਪਤਾ?
ਮੈਂ- ਮੈਨੂੰ ਤਾਂ ਪਤਾ ਹੀ ਨਹੀਂ ਮੈਨੂੰ ਤਾਂ ਪਤਾ ਹੀ ਕੱਖ ਨਹੀਂ ਮੈਂ ਤਾਂ ਧਰਤੀ ਤੇ ਆਇਆ ਹੀ ਨਹੀਂ
ਮੈਨੂੰ ਤਾਂ ਸਾਨੂੰ ਤਾਂ ਪਤਾ ਤੂੰ ਤਾਂ ਬੜਿਆ ਹੀ ਨਹੀਂ ਉੱਥੇ ਕਿਤੇ ਛੋਟਾ ਹੁੰਦਾ ਚੱਲ ਗਿਆ ਚੱਲ ਗਿਆ। ਜਨਮ ਤਾਂ ਤੇਰਾ ਉੱਥੇ ਦਾ ਹੀ ਕੁੱਤੇ ਦੇ ਹੱਡਾ ਉੱਥੇ ਹੀ ਜੰਮਿਆ ਸੀ।
ਮੈਂ ਤਾਂ ਆਇਆ ਹੀ ਨਹੀਂ ਬਾਪ ਤਦੇ ਤਾਂ ਮੈਨੂੰ ਉੱਥੇ ਦੀ ਨਫ਼ਰਤ ਹੈ
ਹਾਂ ਜਨਮ ਤੇਰਾ ਖੈਰਿਆਂ ਦਾ।
ਮੈਂ ਨਹੀਂ ਮੈਂ ਦੇ ਲੈ ਜੂੰ ਜਿਆਦਾ ਜੰਮਿਆ ਮਾਮੀ ਇੱਕ ਅੱਧੀ ਵਾਰੀ ਗਿਆ ਹੋਊਂਗਾ ਜਦੋਂ ਰੁੱਸ ਕੇ ਚੱਲ ਗਈ ਇਹ।
ਹਾਂ।
ਉਦੋਂ ਬਾਅਦ ਚ ਮੈਂ ਗਿਆ ਨਹੀਂ
ਹਾਂ
ਉਹ ਵੀ ਛੋਟਾ ਹੁੰਦਾ।
ਮੈਂ ਨਹੀਂ ਉੱਥੇ ਪੈਰ ਪਾਇਆ ਨਾ
ਨਾ ਜਾ ਨਹੀਂ ਜਾਣਾ ਤਾਂ ਮੇਰੇ ਤਾਂ ਪੇਕੇ ਮੈਂ ਤਾਂ ਜਾਣਾ ਹੀ ਆ। ਮੈਂ ਤਾਂ ਆਪਣੀ ਜੰਮ ਭੋ ਬੰਦਾ ਛੱਡਦਾ ਤੂੰ ਅੱਟੀ ਜੰਮ ਭੋ ਛੱਡਦਾ।
ਯਾਰ ਦੇਖ ਤੇਰਾ ਉੱਥੋਂ ਸਭ ਕੁਝ ਖਤਮ ਆ ਮਾਪੇ ਦੇ ਨਾਲ ਆ ਤੇਰਾ ਹੁਣ ਉੱਥੇ ਖਤਮ ਹੋ ਗਿਆ।
ਖਤਮ ਹੀ ਆ ਹੁਣ ਤਾਂ।
ਫੇਰ ਫੇਰ ਤੂੰ ਕਾਹਤੇ ਕਹੀ?
ਫੇਰ ਵੀ ਨਾ ਤਾਂ ਵੱਜਦਾ ਹੀ ਆ ਮੇਰੇ ਪੇਕੇ
ਮੈਂ
ਇਮੋਸ਼ਨਲ ਕਰਦਾ।
ਖੈਰੀ
ਹੁਣ ਮੈਂ ਪੇਕੇ ਨਹੀਂ ਆਉਣਾ ਪੇਕੇ ਹੁੰਦੇ
ਇਹ ਹੁੰਦੇ ਮਾਮਾ
ਸਰਫ ਵਾਲੇ ਹੱਥ ਨਾਲ ਥੱਪੜ ਵੱਜੇ।
ਮਾਮਾ ਨਾ ਇਹ ਥੱਪੜ ਵਾਲੀ ਗੱਲ ਨਹੀਂ।
ਮਾਮਾ ਨਹੀਂ ਹੁੰਦੇ ਪੁੱਤ।
ਅੱਛਾ ਫੇਰ ਠੀਕ।
ਮਾਮਾ ਦੇ ਹੀ ਹੁੰਦੇ ਹਮ।
ਓ
ਸਹੀ ਗੱਲ ਆ। ਮਾਂ ਮਾਮੀ ਅੱਗੇ ਆਉਣੀ।
ਮਾਵਾਂ ਤੋਂ ਬਿਨਾਂ ਉਹ ਦੇਖਦੀ ਹੁੰਦੀ ਸੀ ਮਾਂ ਨੂੰ ਦੇਖਣ ਜਾਣਾ ਪੰਜੀ ਸੱਤੀ ਦਿਨੀ ਦੇਖਣਾ ਬੀਬੀ ਕਿੱਦਾਂ ਆ ਉਹਦੇ
ਹੈ ਨਾ ਅੱਧਾ ਟੱਬਰ ਤਾਂ ਇਹ ਗਾਲਾਂ ਕੱਢ ਰਿਹਾ ਇਹ ਵੀ ਤਾਂ ਕੱਢਦੀ ਹੁੰਦੇ ਸੀ।
ਮੈਂ ਥੱਪੜ ਮਾਰੂ ਮੈਂ ਮੇਰੀ ਮਾਂ ਨੂੰ ਲਫ਼ਜ਼ ਵੀ ਇੱਕ ਬੋਲਿਆ ਮੈਂ ਮੂੰਹ ਤੋੜ ਦੋ ਕੁੱਤੇ ਦੇ ਹੱਡ ਦਾ ਭੌਂਕਦਾ ਆ ਮੈਂ ਤਾਂ ਆਪਣੀ ਮਾਂ ਨੂੰ ਲਾਪੋ ਅਲਫੋ ਬੇ ਨਹੀਂ ਕਿਹਾ ਉਹ ਰਹਿੰਦੀ ਨਹੀਂ
ਨਾ। ਅੱਛਾ ਤੁਸੀਂ ਜੋ ਮਰਜ਼ੀ ਬੋਲੋ ਤੁਸੀਂ ਜੋ ਮਰਜ਼ੀ ਬੋਲੋ
ਉਹ ਕੀ ਹੁੰਦਾ ਅਲਫੋ ਵੇ ਕੀ ਹੁੰਦਾ?
ਸੀ ਇੱਥੇ ਚਪੇੜ ਮਾਰਨੀ ਜੇ ਵਾਧੂ ਬੋਲਿਆ ਤਾਂ ਜੁੱਤੀ ਧੱਕ ਦੋ ਮੂੰਹ ਚ ਕੁੱਤੇ ਦੇ ਹੱਡ ਦੇ।
ਯਾਰ ਮੈਂ ਤਾਂ ਦੇਖ ਲੈ ਤੇ ਵਿਚਾਰੀ ਆਉਣਾ ਮਾਮੀ ਪਾਰਲੇ ਜੀ ਬਿਸਕੁਟ ਲੈ ਕੇ ਆਉਣੇ।
ਇਹ ਸੱਚੀ ਲਿਆਉਂਦੀ ਹੁੰਦੀ ਸੀ ਮੈਂ
ਨਾਲ ਬੇਸਨ ਆਧਾ ਕਿਲੋ
ਨਾਲ ਕਿੰਨੂ ਸੰਤਰੇ।
ਮੈਂ ਉਹਨੂੰ ਕਹਣਾ ਬੀਬੀ ਤੂੰ ਨਾ ਲਿਆ ਕਰ ਮੰਮੀ ਤੂੰ ਨਾ ਲਿਆ ਕਰ ਹਟਣਾ ਨਹੀਂ ਬੈਸ ਕਰ ਲਿਆਣੇ ਉਹਨੇ ਹਮ ਹਮ
ਫੇਰ ਜਾਂਦੇ ਨੂੰ ਜੇ ਕਿਤੇ ਬਰੀ ਕਾਲੀ ਕਿਤੇ ਸਾਡੇ ਵਰਗਾ ਟੱਕਰੇ ਜਾਣਾ 150 ਦੇਣ ਤੋਂ ਹਟਣਾ ਨਹੀਂ ਉਹਨੇ।
ਹਟਣਾ ਨੀ, ਸੱਚੀ ਨਹੀਂ ਸੀ ਹਟਦੇ।
ਹਾਂ, ਵੀ ਸੱਚੀ
ਸੱਚੀ ਉਹਨੂੰ ਮੈਂ ਕਹਿਣਾ ਨਾ ਕਰ ਬੀਬੀ ਨਾ ਕਰ ਨਾ ਦੇ। ਉਹ ਹਰਾਮ ਦਿਆ।
ਕੀ ਹੋਇਆ?
ਉਹ ਥੱਲੇ ਬਹਿ ਕੇ ਕੁਛ ਚਪੇੜ ਮਾਰੋ ਮੂੰਹ ਤੇ ਤੇਰਾ ਐਵੇਂ ਡਰਾਮੇਬਾਜ਼ ਕਿੰਨਾ ਤੂੰ।
ਅੱਛਾ ਠੀਕ ਆ ਏਦਾਂ ਨਹੀਂ। ਓਕੇ
ਸਿਰੇ ਦਾ ਡਰਾਮੇਬਾਜ਼ ਇਹ ਆ।
ਨਾ ਮੈਂ ਕੀਤਾ।
ਹਾਂ।
ਮੈਨੂੰ ਤੇ ਚੇਤਾ ਆ ਗਿਆ।
ਚੇਤਾ ਤੈਨੂੰ ਬਹੁਤ ਚੇਤਾ ਆਉਂਦਾ ਮੇਰੇ ਮਨੇ ਨੂੰ। ਉਹਨੂੰ ਚੇਤਾ ਆਉਂਦਾ ਨਾਨੀ ਦਾ ਇਹਨੂੰ ਨਹੀਂ ਆਉਂਦਾ। ਮੈਨੂੰ ਪਤਾ ਆ
ਭਰਾਵਾ ਮਣਾ ਹੀ ਚੰਗਾ ਗੱਲ ਮੁੱਕੀ।
ਠੀਕ ਹੈ ਟੀ ਇੱਕ ਦਿਨ ਕਿਆ ਕੇ ਸਟੇਟਸ ਲਾ ਦਿੰਦਾ ਮੈਂ ਕਿਹਾ ਨਾਨੀ ਕਿਹੜੀ WhatsApp ਚਲਾਉਂਦੀ ਉੱਪਰ ਜਾ ਕੇ।
ਮਨੇ ਨੂੰ ਆਉਂਦਾ ਚੇਤਾ। ਮੈਂ ਚਪੇੜ ਮਾਰਨੀ ਮੂੰਹ ਤੇ ਖਿੱਚ ਕੇ। ਜਦੋਂ ਮਾਂ ਤੁਹਾਡੀ ਮਰ ਗਈ ਤੁਹਾਨੂੰ ਫੇਰ ਪਤਾ ਲੱਗਣਾ ਮਾਂ ਦਾ।
ਤੇ ਜਿੱਦਣ ਇਹੀ ਮਰ ਗਿਆ ਉਦੋਂ ਤੈਨੂੰ ਪਤਾ ਲੱਗਣਾ ਕਿ ਮੈਂ ਤੂੰ ਮੈਨੂੰ ਆਪਣੇ ਆਪ ਨੂੰ ਲਿਜਾਇਆ ਕਰ।
ਤੂੰ ਆਪਣੇ ਆਪ ਨੂੰ ਨਾਲ ਜਾਇਆ ਕਰਾ ਐਵੇਂ ਹੀ ਤੈਨੂੰ ਪਤਾ ਤੂੰ ਮੇਰਾ ਕਾਲ ਬੰਨਿਆ ਆ ਚੱਲ ਗਿਆ।
ਆ ਤੈਂ ਮੇਰਾ ਬੰਨਿਆ ਆ। ਵੀ ਤੂੰ ਵੀ ਚੱਲ ਗਿਆ ਹਾਂ।
ਸੁੱਖਾਂ ਸੁੱਖ ਸੁੱਖ ਲੈ ਆ ਮੈਂ
ਅੱਛਾ ਅਸੀਂ ਤਾਂ ਉੱਦਾਂ ਹੀ ਲੈ ਲਈ ਐ
ਕੀ ਸੁੱਖ ਸੁੱਖੀ
ਸੁੱਖ
ਨਹੀਂ ਸੁੱਖਾ ਸੁੱਖ ਮੇਰੇ ਡੈਡੀ ਨੂੰ ਪੁੱਛ ਕੇ ਦੇਖ ਤੇਰੇ ਪਿੱਛੇ ਕਿੰਨੀਆਂ ਉਹਨੇ ਦੁਆਵਾਂ ਕੀਤੀਆਂ
ਸੀ ਕੀ ਸੁੱਖ ਸੁੱਖੀ ਸੀ
ਮੈਂ ਸੁੱਖਾਂ ਲੈ ਇਹਦੀਆਂ ਸੁੱਖਾਂ ਮੈਂ ਤਾਂ ਬਹੁਤ ਦੂਰ ਦੂਰ ਲਾ ਕੇ ਆਈ ਇਹਦੀਆਂ
ਹਾਂ
ਤਾਂ ਲਾਈਆਂ ਨਹੀਂ ਲਾਦੀਆਂ ਤਦੇ ਗੋਡੇ ਵਿੰਗੇ ਆ।
ਸੁੱਖਾਂ। ਕੋਟਕਪੂਰੇ ਮੈਂ ਕੋਟਕਪੂਰੇ ਮੈਂ ਜਾਂਦੀ ਰਹੀ ਆ। ਹੈ? ਨਾਨਕ ਸਾਰੇ ਦਾ ਮਾਮੀ ਨੂੰ ਪਾ ਪਾਠ ਕਾ ਕਰਾਇਆ ਸੀ। ਇਹ ਤੇਰਾ ਸੁੱਖਿਆ ਸੀ ਹਾਂ
ਕੋਈ ਇੱਕ ਅੱਧੀ ਸੁੱਖ ਰਹਿ ਗਈ ਇਹਦੇ ਗੋਡੇ ਜੇ ਵਿੰਗੇ ਆ।
ਮੇਰੇ ਤਾਂ ਸੌਖ ਰਹਿ ਗਈ ਸੀ
ਫਿਰ ਉਹ ਆਪਣੇ ਉਹ ਕਿੱਥੇ ਇੱਧਰ ਵਾ ਬਹੁਤ ਦੂਰ ਪਹਾੜਾਂ 'ਚ ਉੱਥੇ ਮੈਂ ਤੈਨੂੰ ਲੈ ਕੇ ਜਾਂਦੀ ਰਹੀ ਆ।
ਜਿਹੜੀ ਆ ਗਿਟਲੀ ਜੀ ਨਿਕਲੀ ਆ।
ਗੱਲਾਂ ਕਰਦਾ ਤੂੰ।
ਕੋਈ ਸੁੱਖ ਰਹਿ ਗਈ ਜਿਹੜੀ ਆ ਗੋਡੇ ਤੇ ਗਿੱਟਲੀ ਨਿਕਲੀ
ਡਰਾਮੇ ਵਾਲੇ
ਮੇਰੇ ਕੋ ਰਹਿ ਤਾਂ ਨਾ ਗਈ
ਨਹੀਂ ਇਹ ਤਾਂ ਚੱਲ ਚੰਗਾ।
ਕੀ ਹੋਇਆ?
ਮਾਮੀ ਗੈਸ ਬੰਦ ਕਰ ਦੇ।
ਮੈਂ ਕਿਹਾ ਕਿ ਭੰਗੜਾ ਆ ਗਿਆ।
ਮੈਂ ਕਿਹੜਾ ਭੰਗੜਾ ਪਾ ਭੰਗੜੇ ਹਾਂ
ਮਾਮੀ ਗੈਸ ਗਬਲਾ ਬੰਦ ਕਰ ਦੇ ਆ ਇੱਧਰ ਨੂੰ ਗੇਟ ਆਲੂ ਵੱਡੇ ਗੇਟ ਆਲੂ।
ਗੈਸ ਬੰਦੀ ਮਾਮੀ ਤੇਰੇ ਤੂੰ ਤਾਂ ਕੈਪਸੂਲ ਖਾਣੀ ਐ।
ਵੱਡੇ ਗੇਟ ਆਲੂ ਬੰਦ ਕਰ ਦੇ ਮੈਂ ਸਿਮ ਤੇ ਕੀਤਾ ਆ।
ਮਾਮੀ ਨੂੰ ਕੀ ਪਤਾ ਸਹਿਮ ਕੀ ਹੁੰਦਾ।
ਮਾਮੇ ਹੋਰ ਇਹਨਾਂ ਇੱਥੇ ਪਟਾਕਾ ਪਵਾ ਦੇ ਸਾਰੇ ਟੱਬਰ ਦਾ।
ਕਰਤਾ ਮਾਮੀ ਨੇ ਕਰਤਾ ਬੰਦ।
ਆਹੋ। ਇੱਕ ਦਿਨ ਪੈ ਚੱਲਿਆ ਸੀਗਾ ਜਦੋਂ ਗੈਸ ਛੱਡਿਆ ਅੰਦਰ। ਲਾਈਟਾਂ ਜਾਗਦੀਆਂ
ਲਹੋ ਸਾਜਨ ਅੱਗ ਲੱਗ ਜਾਣੀ ਉਦੋਂ ਤਾਂ ਰੱਬੇ ਹੀ ਬਚਾ ਗਿਆ ਗੋਪੀ। ਪਤਾ ਨਹੀਂ ਕਹਿੰਦੇ ਹੁੰਦੇ ਕੋਈ ਦਿੱਤਾ ਲਿਆ ਅੱਗੇ ਆ ਗਿਆ। ਖਦਿਆ ਕਿਹਦੀ ਮੈਂ ਚਪੇੜ ਮਾਰਨੀ ਖਰੇ ਕਿਸੇ ਦੀ ਸੀਸ ਲੱਗ ਗਈ ਉਦੋਂ ਤਾਂ ਆਪਾਂ ਨੂੰ
ਜਾਂ ਕਿਸੇ ਤੋਂ ਖੋਏ ਖੋਏ ਅੱਗੇ ਆ ਗਏ। ਆਹੋ
ਸੀਸ
ਰੱਬੇ ਸਾਰਾ ਟੱਬਰ ਹੀ ਅੰਦਰ ਪਿਆ ਸੀ ਆਪਾਂ ਬਚਣਾ ਸੀ ਤੇ ਇੱਕ ਮਿੰਦਾ ਬਚਣਾ ਸੀ।
ਸਾਲੇ ਦਰਸੀਸ ਵੀ ਲੱਗ ਜਾਂਦੀ ਆ, ਜ਼ਰੂਰੀ ਥੋੜੀ ਮੈਂ ਬਹੁਤ ਦੇਖ ਲਾ ਫੇ ਦਿਲ ਦਾ ਉਹ ਬੰਦਾ ਉਹਨੂੰ ਟੈਨਸ਼ਨ ਨਹੀਂ ਮਾਈਂਡ ਫਰੈਸ਼ ਬੰਦਾ।
ਹਾਂ ਰੱਬੇ ਬਚਾ ਗਿਆ ਉਹ ਤਾਂ ਕਿਤੇ ਚਾਨ ਕੇ ਮੈਂ ਉੱਠ ਖੜੀ ਆਹੋ।
ਪਤਾ ਹੀ ਆ ਉਹਨੇ ਬਚਣਾ ਇਹ ਮੈਂ ਇੱਥੇ ਸੀ। ਨਹੀਂ ਮੇਰਾ ਤਾਂ ਬਚਣਾ ਲਾਜ਼ਮੀ
ਨਹੀਂ ਮੈਂ ਤਾਕੀ
ਸਾਰਾ ਪਰਿਵਾਰ
ਸੀ
ਤੋੜ ਕੇ ਨਿਕਲ ਜਾਣਾ ਸੀ
ਹੀ ਅੰਦਰ ਸੀ ਤਾਕੀ ਟੁੱਟਣੀ ਨਹੀਂ ਸੀ ਗ੍ਰਿਲ ਸੀ।
ਕੋਈ ਗੱਲ ਨਹੀਂ ਮੈਂ ਉਹ ਦੂਜਾ ਬਣ ਜਾਣਾ ਸੀਗਾ।
ਗ੍ਰਿਲ ਕਿੱਦਾਂ ਤੋੜ ਦਿੰਦੇ?
ਹੂੰ ਸਨੀ ਦਿਓਲ।
ਹਾਂ।
ਉਹ ਤਾਂ ਰੱਬ ਬਚਾ ਗਿਆ।
ਉਹ ਇੱਕ ਐਕਟਰ ਜਿਹਾ ਹੁੰਦਾ ਜੇਲ੍ਹ ਤੋੜ ਕੇ ਭੱਜਦਾ
ਹੱਥ ਰੱਖ ਰੱਖ ਕੇ ਬਚਾਇਆ ਪਰਮਾਤਮਾ ਨੇ।
ਸਹੀ ਗੱਲ ਗਲਤੀਆਂ ਆਪਣੀਆਂ ਬਚਾਵੇ ਪਰਮਾਤਮਾ
ਹਾਂ ਪਰਮਾਤਮਾ ਨੇ ਬਚਾਉਣਾ ਆ। ਆਪਾਂ
ਤੁਸੀਂ ਗੈਸ ਬੰਦ
ਕਿੰਨੇ
ਆਪਾਂ ਤਾਂ ਬੱਚੇ ਆ ਉਹਨਾਂ ਦੇ
ਰੱਖੋ ਜੇ ਕੋਈ ਦਾ ਇੱਕ ਸਿਲੰਡਰ ਵੱਧ ਭਰਾ ਲਿਆ ਤੁਸੀਂ ਛੱਡੀ ਰਾਤ ਦੇ ਸਾਰਾ ਟੱਬਰ। ਉਹ ਆ ਉਹ ਸਹਿਮ ਤੇ ਓਏ ਇਹਨਾਂ ਨੂੰ ਭੁਲੇਖਾ ਬਹੁਤ ਪੈਂਦਾ ਗੈਸ ਉੱਪਰ ਨੂੰ ਬੰਦ ਹੁੰਦਾ ਕਰ ਥੱਲੇ ਨੂੰ ਦਿੰਦੇ ਆ।
ਓਏ ਗੱਲ ਗੱਲ ਗਲਤੀਆਂ ਇਹ ਕਰਦੇ ਆ ਪਰਮਾਤਮਾ ਸੁਧਾਰ ਦੇ
ਅੰਦਰਲਾ ਨਹੀਂ ਚੱਲਦਾ ਤੇ ਪਰਮਾਤਮਾ ਨੇ ਸੁਧਾਰਨੀ ਆ, ਅਸੀਂ ਤਾਂ ਉਹਨਾਂ ਦੇ ਬੱਚੇ ਆ ਨਾ ਮਾਮੀ ਅਸੀਂ ਉਹਨਾਂ ਮੰਜੇ ਆ ਮੰਮੀ ਧੋਣੇ ਆ।
ਪਰ ਤੁਸੀਂ ਗਲਤੀਆਂ ਨਾ ਕਰੋ। ਮੈਂ ਤੈਨੂੰ ਕੀ ਹੋਇਆ ਆ ਉਤੋਂ ਤੋਂ
ਸਾਰੇ ਮੰਜੇ ਆ। ਕੁੱਤਾ ਨਾ ਹੋਵੇ ਤਾਂ।
ਮਾਮੀ ਤੂੰ ਇੱਥੇ ਹੱਥ ਲਾ ਕੇ ਦਿਖਾ।
ਲਾ ਦੇ ਲਾ ਦੇ ਮਾਮੀ ਲਾ ਦੇ ਮਾਮੀ ਲਾ ਦੇ ਇਹਦਾ ਆਸ਼ੀਰਵਾਦ ਦੇ ਮੈਨੂੰ।
ਆਵੇ ਮਾਮੀ ਇੱਥੇ ਮਾਮੀ ਹੱਥ ਲਾ ਆ ਜਾ ਮਾਮੀ ਆ ਜਾ ਆਇਆ।
ਹਾਂ।
ਮਾਮੀ ਆਇਆ ਕੋਮਲ ਦੇ ਕੋਲ ਖੜ। ਆਇਆ।
ਕੋਈ ਗੱਲ ਨਹੀਂ। ਮਾਮੀ ਹੱਥ ਫੇਰਦੀ ਵਿੱਚ ਭਾਂਡੇ ਸੁੱਕ ਗਏ ਹੋਣੇ
ਚੰਗੀ ਹੈ ਯਾਰ ਰੱਬੀ ਰੂਹ ਆ। ਮਾਮੀ ਹੋਰ ਭਾਂਡੇ ਆ ਉਹ ਵੀ ਲਿਆ ਦਿੰਦੀ ਆ ਉਹ ਵੀ ਧੋ ਦੇਈ। ਹੈਂ ਫਿਰ ਤੇ ਤਾਂ ਹਾਂ ਵੀ ਉਹ ਜਿਹੜਾ ਢੇਰ ਲੱਗਾ ਪਿਆ ਭਾਂਡਿਆਂ ਦਾ ਇੰਨਾ ਉਹ ਮੈਂ ਤੈਨੂੰ ਇੱਕ ਗੱਲ ਦੱਸਾਂ ਤੁਸੀਂ ਇੰਨੇ ਚਲਾਕ ਬੰਦੇ ਆ ਨਾ ਤੁਹਾਡੇ ਤਾਂ ਕੋਈ ਰਿਸ਼ਤੇਦਾਰ ਮੁੰਡਾ ਨਹੀਂ ਕੋਈ ਆ ਕੇ ਸਟੀਫਨ ਇੱਕ ਵਾਰ ਸੱਦ ਲਿਆ ਭਰਾਵਾ।
ਕਿਆ ਮਾਮੀ ਮੈਂ ਮੰਜਿਓ ਆ। ਉਹ ਤੇਰੇ ਨਾਲ ਗੱਲੀ ਪੈ ਗਈ ਇੱਥੇ
ਨਹੀਂ ਤਾਂ ਗੋਹਾ ਢਵਾ ਢਵਾ ਉਹਦਾ ਲੱਕ
ਇਹ ਮੈਂ ਹੀ ਬਚਿਆ।
ਉਹ ਮੇਰਾ ਭਾਣਜਾ ਮੈਂ ਜੋ ਮਰਜ਼ੀ ਕਰਾਵਾਂ।
ਤੜਾਤਾ ਲੈ ਆ ਵੀ ਗਿਆ ਹੈਗਾ ਹੀ ਚਿਮਟੀ ਜਿਹੀ। ਓਏ ਉਹਦਾ ਸਟੀਫਨ ਹੱਥੇ ਹੀ ਜੋੜ ਗਿਆ ਕਹਿੰਦਾ ਪੰਜੀ ਮਿੰਟ ਹੀ ਕਬੂਤਰਾਂ ਨੂੰ ਪਾਣੀ।
ਮੈਂ ਬਚਿਆ ਆ
ਸਾਲੇ ਆਪ ਤਾਂ ਕਹਿੰਦਾ ਸਵੇਰੇ ਸ਼ਾਮ ਪਾਉਂਦੇ ਆ ਦੁਪਹਿਰ ਨੂੰ ਵੀ ਸਟੀਫਨ ਕਬੂਤਰਾਂ ਨੂੰ ਦਾਣੇ ਪਾ ਦੇ ਸਟੀਫਨ ਕਬੂਤਰਾਂ ਨੂੰ ਪਾਣੀ ਪਾ ਦੇ।
ਮੇਰੇ ਤੋਂ ਇਹ ਬੜੀ ਵਾਰੀ ਪਵਾਇਆ ਪਾਣੀ ਦਾ ਕਬੂਤਰਾਂ ਨੂੰ।
ਗੋਹਾ ਢਵਾ ਢਵਾ ਉਹਦਾ ਲੱਕ ਤੜਾਤਾ ਲੈ ਆ ਬਾਕੀ ਅੱਛਾ ਵਿਆਹ ਹੈ ਨਹੀਂ ਚਿਮਟਾ ਜਿਹਾ।
ਉਹ ਮੇਰਾ ਲਾਡਲਾ ਪੁੱਤ ਉਹ ਆ ਸਟੀਫਨ ਨਾ ਨਹੀਂ ਉਹ ਵੀ ਆ ਪਰ ਇਹ ਵੀ ਆ
ਨਹੀਂ ਨਹੀਂ ਅੱਜ ਫਰਕ ਸਾਜਨ ਚਲੋ ਮੋਗੇ ਵਾਲੀ ਨੌ ਵਾਲੀ ਬੱਸ ਮੇਰਾ ਭਰਾ ਆ ਜਾ ਚੜਾ ਕੇ ਆਉਣਾ।
ਚਲੋ
ਨਹੀਂ ਨਹੀਂ ਚੱਲ ਚੱਲ।
ਉਹ ਮੇਰਾ ਲਾਡਲਾ ਪੁੱਤ ਉਹਨੂੰ ਮੈਂ ਬਹੁਤ ਪਿਆਰ ਕਰਦੀ ਸਟੀਫਨ ਨੂੰ।
ਆ ਹੋਰ ਪੰਜੀ ਮਿੰਟ ਹੀ ਉਹਨੂੰ ਗਾਲਾਂ ਕੱਢਣੀਆਂ ਇਹਨੇ
ਆਹ।
ਐਵੇਂ ਕੱਢਣੀ ਆ ਮੈਂ ਕਾਹਦੇ ਕੱਢੂੰਗੀ?
ਲੈ ਓ ਯਾਰ ਮੈਂ ਮੈਂ ਤੁਹਾਡੇ ਖਾਨਦਾਨ
ਮੇਰਾ ਸਾ ਮੇਰਾ ਕੰਮ ਤਾਂ ਫੇਰ ਕਰਦਾ ਹੀ ਮੇਰੇ ਆਖੇ ਜਵਾਬ ਨਹੀਂ ਸੀ ਦਿੰਦਾ ਉਹ ਮੈਨੂੰ ਕਿਸੇ ਚੀਜ਼ ਨੂੰ।
ਉਹ ਕਦੀ ਉਹਦੇ ਤੋਂ ਗੋਹਾ ਢਵਾਉਣਾ
ਹਾਂ
ਬਹੁਤ ਭਰਾਵਾ
ਤਾਰੇ ਤਾਂ ਗਾਹਾਂ ਜਵਾਬ ਦੇਣ ਖਿੱਚੀ
ਮੈਂ ਵਿਚਾਰਾ ਕੰਮ ਹੁਣ ਵੀ ਬਹੁਤ ਕਰਦਾ ਆ। ਆਪਣੀ
ਤੇ ਆਹਾ।
ਨਹਾ ਲਈਏ ਕਿ ਰਹਿੰਦੀ ਆ
ਆਪਣੀ ਫੈਮਿਲੀ ਆਪ ਉਹਨੂੰ ਸੈੱਟ ਕੀਤੀ ਆ।
ਕੀ?
ਨਹਾ ਲਈਏ ਕਿ ਰਹਿੰਦੀ ਆ
ਲੈ
ਨਾਲਾ ਕੁੱਤਿਆ ਨਾਲਾ ਨਾਲਾ
ਤੇ ਯਾਰ ਏਦਾਂ ਇਹਨਾਂ ਨੂੰ ਕੀ ਹੋਇਆ ਦੇਖ ਤਾਂ ਲੈ ਸਮੈਲ ਆਉਂਦੀ ਕੋਲੋਂ ਲੈ।
ਉਹ ਬਹੁਤ ਆਉਂਦੀ ਇਹ ਤਾਂ ਮੁਸ਼ਕ ਬਹੁਤ ਆਉਂਦਾ ਆਉਂਦਾ।
ਆਉਂਦੀ ਆ ਕੰਦੀ ਜਾਈ ਨਾਲਾ
ਕੱਲ ਸਾਰੇ ਟੱਬਰ ਨੇ ਨਹਾ ਕੇ ਦੇਖਿਆ ਇਹ ਕਿੱਦਣ ਨਹਾਤੇ
ਯਾ ਨਾ
ਆ ਤੌਲੀਏ ਇੰਨੇ ਵਧੀਆ ਨਹੀਂ ਨਿਕਲੇ ਧਾਗੇ ਜਿਹਾ ਨਿਕਲਣ ਲੱਗ ਪਏ ਹਨਾ।
ਚਲੋ।
ਹੂੰ ਬੋਲਿਆ ਮਿੰਦੀ ਦੇ।
ਚਲੋ।
ਆਹ ਤੇ ਇਧਰੋਂ ਧਾਗੇ ਕਿੰਨੇ ਨਿਕਲੇ ਹੋ।
ਇਹ ਸਾਲਾ ਕੈਲਵਿਨ ਕਲੀਨ ਦਾ ਹੈ ਮੈਨੂੰ ਲੱਗਦਾ।
ਫਿਰ ਧਾਗੇ ਕਾਹਤੇ ਨਿਕਲਦੇ ਤੁਹਾਡਾ ਇੰਨੇ ਕੰਡ
ਉਹਨੇ ਕਿਹੜਾ ਅੰਬਾਂ ਦੀਆਂ ਦੇ ਨਾਲ ਕੰਧ ਸਾਂਝੀ ਕਰ ਲਈ।
ਹਾਂ।
ਨਹੀਂ ਚਲ ਚੇਤਾ ਭੁੱਲ ਗਏ
ਔਰ ਫਿਟੇ ਮੂੰਹ।
ਸਾਡਾ ਹੀ ਲੈਣਾ ਦੇਣਾ ਇੱਥੇ ਮੱਝਾਂ ਨਾਲ ਮੈਂ
ਏਦਾਂ ਕਰਦੇ ਜਿੱਦਾਂ ਟਰੰਪ ਭੂਆ ਦਾ ਮੁੰਡਾ ਹੁੰਦਾ।
ਆਉਂਦਾ ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਅੱਜ ਉਹਨੂੰ ਛੱਡ ਕੇ ਆਇਆ ਤੇ ਅੱਜੇ ਤੁਸੀਂ ਮੈਨੂੰ ਇੱਧਰ ਲਾਤਾ ਪਸ਼ੂਆਂ ਵੱਲ।
ਗੋਪੀ ਕੰਮ ਤਾਂ ਕਰਨਾ ਹੀ ਆ ਪੁੱਤ ਰੋਟੀ ਤਾਂ ਆਪਾਂ ਇੱਥੋਂ ਹੀ ਖਾਣੀ ਆ।
ਮੈਨੂੰ ਪਤਾ ਕੀ ਕਹਿੰਦੇ?
ਮੈਂ
ਗੋਪੀ ਨੂੰ ਕਿ 2 ਘੰਟੇ ਸੌਂ ਲਾ ਉਹ ਕੰਬਲਾਂ 'ਚ। ਮੈਂ 2 ਘੰਟਿਆਂ ਬਾਅਦ ਤੈਹਾਂ ਲਾ ਕੇ ਸਾਹਮਣੇ ਆ।
ਨਹੀਂ ਚੱਕ ਤਾਂ ਕੰਬਲ ਇਹ ਗੱਲ ਆ ਮੱਝਾਂ ਦੀ ਸੈਪ ਤੇ ਐ ਇਹਦੀ ਕੱਟੀ ਆਸ ਹੋਣ ਵਾਲੀ ਹੋ ਗਈ।
ਨਹੀਂ।
ਚੱਲ ਗਾਹਾਂ ਤਾਂ ਨਹੀਂ ਹੋਈ ਪਰ ਦੁੱਧ ਦੇਣੋਂ ਨਹੀਂ ਹਟੀ।
ਏਦਾਂ ਕਰ ਕਰ ਉਹਨੂੰ ਡਰਾ ਨਾ ਦਿਓ।
ਨਹੀਂ ਹੁਣ ਗਾਹਾਂ ਇਹਦਾ ਕੁਛ ਕਰੋ ਪ੍ਰਬੰਧ। ਹਾਂ ਕੀ?
ਤੇ ਕੁਛ ਨਹੀਂ।
ਭਰਾ ਕਹਿੰਦਾ ਇਹ ਰੱਖ ਲੂੰਗਾ ਕਹਿੰਦਾ ਤੇਰਾ
ਮੇਰੇ ਭਰਾ ਤੇ ਨਾ ਜਾਇਆ ਕਰ ਮੈਂ ਤੈਨੂੰ ਦੱਸਾਂ।
ਉਹ ਆਪੇ ਆ ਜਾਂਦਾ ਅਸੀਂ ਕੀ ਜਾਣਾ। ਉਹ ਯਾਰ ਕਿੰਨੇ ਦਿਨ ਹੋ ਗਏ ਆਇਆ ਹੀ ਨਹੀਂ ਉਹ।
ਮੇਰਾ ਭਰਾ ਮੇਰਾ ਭਰਾ ਕਿਸੇ ਨੂੰ ਕੁਛ ਨਹੀਂ ਕਹਿੰਦਾ ਮੈਂ ਬਲੌਕ ਕੀਤਾ ਆ।
ਫੋਨ ਫਾਨ ਕਰ ਲੋ
ਉਹ
ਤੁਹਾਨੂੰ ਬਲੌਕ ਕਰਨਾ ਕਿਹਨੇ ਸਿਖਾਇਆ?
ਮਨੀ ਨੇ ਤਾਂ ਕਹਿੰਦਾ ਅਸੀਂ ਪੰਗੇ
ਮੈਨੂੰ ਮਨੀ ਨੇ ਮਨੀ ਨੇ
ਮਣੀ ਕਦੇ ਕੋਈ ਚੱਜ ਦਾ ਕੰਮ ਨਾ ਸਿਖਾਊਗਾ।
ਲੈਂਦਾ ਸੀ
ਮਨੀ
ਤੂੰ ਤਾਂ ਮੈਂ ਕੋਟੀਆਂ ਕੋਟੀਆਂ ਬਾਉਣਾ ਨਾ ਤੇ ਇਦਾਂ ਦੀਆਂ ਚੀਜ਼ਾਂ
ਸਹੀ ਗੱਲ ਆ ਆ ਵਿੱਚ ਗੋਹਾ ਪੈ ਗਿਆ।
ਕਾ ਕਿਉਂ ਮੈਂ ਕੋਟੀਆਂ ਕਾਹਦੇ ਬੁਣਾ ਮੈਂ ਹੈਗੀ ਆ 25 ਸਾਲ ਦੀ ਬੁੜੀ।
ਲੈ ਲੈ ਤੇਰੇ ਤੱਕ ਮੈਂ ਕਹਿੰਦਾ ਕਾਲਜ ਦੇ ਨੋਟਸ ਰਹਿੰਦੇ ਆ ਤੂੰ ਤੇ ਨਿਆਣੀ ਆ ਹਲੇ।
ਟਿੰ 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 ਟਿੰ।
ਫੇਰ ਲਵਲੀ ਦੀ ਮੈਂ ਕਹਿੰਦਾ ਪਹਿਲੀ ਐਡ ਹੀ ਤੁਸੀਂ ਕੀਤੀ।
ਥੱਪੜ ਮਾਰੋ।
ਹਾਂ ਗੋਰੇ ਹੋਣ ਵਾਲੀ।
ਅੱਗੇ ਬੜੀ ਲੋੜੀ ਸਾਜਨ
ਬਈ ਬੜੀ ਸਾਜਨ ਮੇਰੀ ਮੰਮੀ ਨੇ ਫੇਰਨ ਲਵਲੀ ਲਾਈ
10 ਰੁਪਈਆਂ ਦੀ ਆਉਂਦੀ ਹੁੰਦੀ ਨਾ ਪੈਕਟ ਹੀ ਚ
ਦਾਦਾ ਪੈਕਟ ਦਸਾਂ ਦਾ ਆਉਂਦਾ 100 ਰੁਪਏ ਦੀ ਆਉਂਦੀ ਸੀ ਉਹ। ਮੈਂ ਬੜੀ ਲਾਈ
ਤੁਸੀਂ ਵਧੀਆ ਵਾਲੀ ਲਾਉਂਦੇ ਸੀ। ਤੁਹਾਨੂੰ ਕੰਪਨੀ ਤੋਂ ਸਿੱਧੀ ਉਹ ਹੁੰਦੀ ਸੀ।
ਵਾਤਾ ਪਾਥੀਆਂ ਵੇਚ ਕੇ ਇਹਨੇ ਫੇਰਨ ਲਵਲੀ ਮੰਗਾਉਂਦੀ ਹੁੰਦੀ ਸੀ 100 ਦੀ 100 ਪਾਥੀ।
ਐਮਾਜ਼ਨ ਤੋਂ।
ਐਮਾਜ਼ਨ ਤੋਂ। ਨਹੀਂ ਉਦੋਂ ਐਮਾਜ਼ਨ ਨਹੀਂ ਸੀ ਹੁੰਦੇ।
ਹਾਂ।
ਪੱਥਰ ਨੂੰ ਕੋਈ ਬੁੜੀ ਨਹੀਂ ਮਿਲਦੀ।
ਤੇਰੇ ਕੀ ਹੋਇਆ ਗੁੱਟਾਂ ਨੂੰ?
ਆ ਮੇਰੇ ਹੱਥ ਖਰਾਬ ਹੋ ਜਾਂਦੇ ਤੈਨੂੰ ਪਤਾ ਹੀ ਆ।
ਲੈ, ਇਹ ਤਾਂ ਮੈਡੀਕੇਅਰ ਪੈਡੀਕੇਅਰ ਆ ਗੋਹਾ ਅਸਲੀ।
ਗੋਹਾ ਸਿੱਟਣਾ ਸ਼ੁਰੂ ਕਰ ਗੋਪੀ ਮੈਂ ਹੀ ਪੱਥਦੀ ਆ ਫੇ
ਵਾਹ ਲੈ ਲੱਭੇ ਦਾ ਨਾ।
ਲੱਭੇ ਦਾ ਨਾਂ ਕਾਹਦੇ ਲਵਾਂ?
ਤੇ ਭ- ਭੈਣ ਭਾਈ ਤੁਹਾਡੇ ਦੇਵੀ ਦੇਵਤੇ ਹੀ ਹੁੰਦੇ ਆ।
ਗੋਪੀ ਇਹਦੇ ਦੁੱਧ ਨੂੰ ਵੀ ਫਰਕ ਪੈ ਗਿਆ ਉਹਦਾ।
ਪੈ ਗਿਆ ਮੈਂ ਕਹਿੰਦਾ ਦੋ ਡੋਂਗੇ ਹੋਰ ਛੱਡ ਨਜ਼ਰ ਲਾ ਦੇ ਸਕੀਮਾਂ ਦੇ
ਨਜ਼ਰ ਲਾ ਦੋ ਲਾ ਦੋ ਨਜ਼ਰ।
ਨਹੀਂ ਦੁੱਧ ਤਾਂ ਰੀਣਕ ਹੁੰਦਾ ਸੀ ਇਹਦਾ।
ਉਹੀ ਤਾਂ ਹਾਂ
ਫੇਰ ਲਾ ਦੋ ਨਜ਼ਰ ਤਾਂ ਦੇ ਕਹਿਣਾ।
ਹੁਣ ਕਾੜਾ ਮੈਨੂੰ ਨਹੀਂ ਪਤਾ ਕਿ ਇਹਨੂੰ ਪਾ ਕੇ ਗਿਆ ਉਹ।
ਪਾਤਾ ਜਿਹਨੂੰ ਪਾਤਾ ਅਗਲੀ ਨੇ ਪਚਾ ਕੇ ਗੋਹਾ ਵੀ ਕਰਤਾ ਜਿਹਨੂੰ ਪਾਇਆ।
ਲੈ ਲਾ
ਹੈ
ਉਹ ਆ ਗਿਆ।
ਉਹਦਾ ਹੈ
ਮਹਿੰਦਰ ਸਿੰਘ।
ਤੁਹਾਡਾ ਮਨਾ
ਮਹਿੰਦਰ ਸਿੰਘ ਹੀ ਹੁੰਦਾ ਅੰਮਾ ਤੇਰੀ ਦੋ ਚੁਟਕੀ ਸੰਦੂਰ ਦੀ ਆ
ਮਨੇ ਉਰੇ ਆ ਪੁੱਤ ਓਏ।
ਮਨੇ ਪੁੱਤ।
ਮਹਿੰਦਰ ਸਿੰਘ ਹੀ ਹੁੰਦਾ ਤੇਰੀ।